ਗੱਲ ਹੋ ਗਈ ਇਹ?
ਬਾਈ ਜੀ, ਜਵਾਹਰਕਿਆਂ ਤੋਂ ਚਕੇਰੀਆਂ ਨੂੰ ਜਾਣ ਵਾਲੇ ਬੰਦੇ ਥੋੜ੍ਹਾ ਜਿਹਾ ਸਾਵਧਾਨ ਰਹਿਣ। ਇਹ ਅੰਡਰ ਬ੍ਰਿਜ ਜੋ ਇੱਥੇ ਬਣਿਆ ਹੋਇਆ ਜਵਾਹਰਕਿਆਂ ਤੋਂ ਚਕੇਰੀਆਂ ਜਾਂਦੇ ਰਸਤੇ ਦੇ ਵਿੱਚ ਟ੍ਰੇਨ ਦੀ ਲਾਈਨ ਦੇ ਨੀਚੇ ਦੀ ਇੱਕ ਪੁਲ ਬਣਿਆ ਹੋਇਆ, ਉੱਥੇ ਇਹ ਬੰਦੇ ਖੜ੍ਹ ਕੇ ਲੁੱਟਾਂ ਖੋਹਾਂ ਕਰਦੇ ਨੇ। ਇਹ ਤਿੰਨ ਬੰਦੇ ਜੋ ਕਿ ਉੱਥੋਂ ਲੁੱਟਾਂ ਖੋਹਾਂ ਕਰਦੇ ਫੜੇ ਗਏ ਨੇ। ਸੋ ਇਹਨਾਂ ਬੰਦਿਆਂ ਨੂੰ ਚੰਗੀ ਤਰ੍ਹਾਂ ਪਹਿਚਾਣ ਕਰ ਲਓ। ਉੱਥੋਂ ਦੀ ਲੰਘਣ ਵਾਲੇ ਵੀਰ ਥੋੜ੍ਹਾ ਜਿਹਾ ਸਾਵਧਾਨ ਰਹਿਣ। ਇਹ ਬੰਦੇ ਕਾਫੀ ਸਮੇਂ ਤੋਂ ਉੱਥੇ ਲੁੱਟਾਂ ਖੋਹਾਂ ਕਰ ਰਹੇ ਨੇ। ਤਿੰਨ ਬੰਦੇ ਨੇ ਇਹ।
ਇਹ ਕਿਹੜੇ ਪਿੰਡ ਦੇ ਆ ਇਹ?
ਆਹ ਚਹਿਲਾਂ ਵਾਲੀ ਦਾ।
ਅੱਛਾ।
ਤੇ ਆਹ ਮਾਨਸਾ ਦਾ।
ਅੱਛਾ।
ਤੇ ਮਾਨਸਾ ਦਾ ਕਹਿੰਦਾ।
ਇੱਕ ਇਹ ਸੀ ਬਾਈ, ਇਹ ਅੰਡਰ ਬ੍ਰਿਜ ਨਾ ਜਿਹੜਾ ਜਵਾਹਰਕੇ ਤੋਂ ਚਕੇਰੀਆਂ ਨੂੰ ਜਾਂਦੇ ਆ ਤੇ ਉੱਥੇ ਖੋਹੇ। ਇਹ ਕਿਹਦਾ ਖੋਹਦੇ ਸੀ ਮੋਬਾਈਲ ਬਾਈ?
ਇਹ ਮੇਰੇ ਨਾਲ ਦੇ ਮੁੰਡੇ ਦਾ, ਆਹ ਮੁੰਡਾ ਹੈ ਜੀ।
ਕਿਹੜਾ ਪਿੰਡ ਕਿਹੜਾ? ਇਹ ਚਕੇਰੀਆਂ ਤੋਂ ਲਾਡੀ।
ਓਏ ਲਾਡੀ ਆ ਜਾ, ਓਏ ਸਾਡੇ ਨਾਲ।
ਬਾਈ, ਕੀ ਗੱਲ ਹੋਈ ਆ ਸਾਰੀ ਇਹ?
ਕੁਝ ਨਹੀਂ ਬਾਈ, ਮੈਂ ਤਾਂ ਰਿਪੋਰਟ ਫੜਾ ਕੇ ਆਈ ਜਾਂਦਾ ਜੀ ਇੱਧਰੋਂ। ਤੇ ਰਸਤੇ 'ਚ ਮੈਨੂੰ ਸੂਏ ਤੇ ਘੇਰਿਆ ਇਹਨਾਂ ਨੇ।
ਠੀਕ ਆ।
ਤੇ ਇਹਨਾਂ ਕੋਲ ਇੱਕ ਤਾਂ ਦਾਅ ਸੀਗਾ।
ਠੀਕ ਆ।
ਤੇ ਇੱਕ ਕਿਰਚ ਸੀਗੀ ਇਹਨਾਂ ਕੋਲੇ ਵੱਡੀ।
ਤੇ ਦਾਅ ਫੜਿਆ ਆਪਾਂ ਇਹਨਾਂ?
ਦਾਅ ਫੜਿਆ ਇਹਨਾਂ ਕੋਲੋਂ। ਤਿੰਨੇ ਬੰਦੇ ਪੂਰੇ ਜੱਚ ਕੇ ਮੰਨ ਕੇ ਚੱਲ ਕਣਕਾਂ ਚੋਂ ਭਾਲੇ ਨੇ।
ਤਿੰਨੇ?
ਤਿੰਨੇ ਬੰਦੇ ਕਣਕਾਂ ਚੋਂ, ਹਾਂ।
ਠੀਕ ਆ।
ਦਾਅ ਫੜਿਆ, ਕਿਰਚਾਂ ਸੀ ਕੋਲੇ ਤੇ ਬੰਦੇ ਦੇ ਮੰਨ ਕੇ ਚੱਲ ਜਿਹੜਾ ਗੁਰਸਿੱਖ ਆ, ਉਹਦੇ ਇੱਟਾਂ ਮਾਰਦੇ ਸੀਗੇ ਬਾਬੇ ਛਾਉਣੀ 'ਚ।
ਠੀਕ ਆ।
ਹਾਂ।
ਕਿਤੇ ਮਰਜ਼ੀ ਲੈ ਲੈ।
ਇੱਕ ਮੋਟਰਸਾਈਕਲ ਇਹਨਾਂ ਕੋਲੇ ਚੋਰੀ ਦਾ।
ਅੱਛਾ।
ਫੋਨ ਕਰਦੇ ਕਾਕੇ।
ਆ ਬਾਬੇ ਨਾਲ ਹੱਥੋਂ ਪਾਈ ਜ਼ਿਆਦੇ ਹੋਈ ਆ।
ਸਿਟੀ 2 में फोन कर भाई, गरीब गरीब को बुला भाई, SHO को यार।
ਗੱਲ ਕੀ ਹੋਈ ਆ ਬਾਬਾ ਸਾਰੀ?
भाई, ये तीनों बंदे, जब गुरुद्वारे में हम बैठो बाहर पे, नहर के किनारे पे।
हाँ। हाँ जी।
ये तीनों बंदे मोटरसाइकिल पे जा रहे भाई, म्हारे को फतेह बुला के, मैंने कहा ठीक है भाई। ये बंदा पीछे से आया भाई, बोला महाराज म्हारो मोबाइल लेके पर्स खो के भाग जाओ। चल भाई, मोटरसाइकिल पे बैठे रहे भाई।
हाँ।
इधरों आवाज लगाए भाई, रुके ना, यहाँ पे आके घेरो भाई छावनी पे, म्हारे को तीनों बंदे रोड़ों मार रहे हो भाई। ये देखो भाई, घुटनों छिल गयो, हाथ छिल गयो भाई, यहाँ पे लग गयो भाई। उसके बाद ये आया लड़को भाई।
ठीक है।
तो भाई इसने फोन करो तो कणक में घेरो भाई, तीनों बंदों को लठ मारो भाई।
ਆਹ ਦੇਖੋ, ਆਹ ਹਾਲਾਤ ਨੇ ਬਾਈ। ਤੇਰਾ ਪਿੰਡ ਕਿਹੜਾ ਓਏ?
ਮਾਨਸਾ ਕਹਿੰਦਾ ਇਹ।
ਇਹ ਮਾਨਸਾ ਦਾ ਕਹਿੰਦਾ ਗਾ। ਇਹ ਤਿੰਨ ਬੰਦੇ ਆ ਬਾਈ, ਇਹਨਾਂ ਕੋਲੇ ਦਾਅ ਤੇ ਕਿਰਚਾਂ ਵੀ ਸੀਗੀਆਂ। ਇੱਕ ਬੰਦਾ ਆ ਬੈਠਾ ਗਾ। ਇਹਨਾਂ ਨੇ ਬੰਦਿਆਂ ਦੇ ਪਰਸ ਤੇ ਮੋਬਾਈਲ ਖੋਹੇ ਨੇ। ਪ੍ਰਸ਼ਾਸਨ ਨੂੰ ਫੋਨ ਕੀਤਾ ਗਾ, ਪ੍ਰਸ਼ਾਸਨ ਪਹੁੰਚ ਚੁੱਕਿਆ ਗਾ। ਇਹ ਘਟਨਾ ਹੋਈ ਹੈ ਜਿਹੜਾ ਆਪਣੇ ਇੱਧਰ ਚਕੇਰੀਆਂ ਵਾਲਾ ਅੰਡਰ ਬ੍ਰਿਜ ਹੈ, ਇਹ ਉੱਥੋਂ ਦੀ ਘਟਨਾ ਆ ਗਈ। ਤੇ ਇਹਨਾਂ ਨੇ ਆ ਕੇ ਇੱਥੇ ਪਿੰਡ ਜਵਾਹਰਕੇ ਦੇ ਵਿੱਚ ਇਹਨਾਂ ਨੂੰ ਫੜਿਆ ਗਿਆ ਗਾ ਤੇ ਭੱਜਣ ਦੀ ਕੋਸ਼ਿਸ਼ ਕੀਤੀ ਹੈ। ਇੱਕ ਗੁਰਸਿੱਖ ਬੰਦਾ ਸੀਗਾ, ਉਹਦੇ ਰੋੜੇ ਵੀ ਮਾਰੇ ਗਏ, ਉਹਦੇ ਰੋੜੇ ਵੀ ਮਾਰੇ ਨੇ ਇਹਨਾਂ ਨੇ ਤੇ ਇੱਥੇ ਆ ਕੇ ਫੜੇ ਗਏ ਨੇ। ਕਣਕ ਚੋਂ ਫੜ ਕੇ ਲਿਆਂਦੇ, ਕਣਕ ਚ ਭੱਜ ਗਏ ਸੀ। ਇੱਕ ਇਹ ਕਹਿੰਦੇ ਵੀ ਮੋਟਰਸਾਈਕਲ ਵੀ ਦੱਸ ਰਹੇ ਨੇ।
ਮੋਟਰਸਾਈਕਲ ਚੋਰੀ ਦਾ।
ਵੀ ਇਹਨਾਂ ਕੋਲੇ ਚੋਰੀ ਦਾ ਗਾ।
ਇਹਨਾਂ ਕੋਲ ਰਿਵਾਲਵਰ ਵੀ ਦੱਸਦੇ ਸੀ ਵੀ ਪਿਸਤੌਲ ਹੈਗਾ। ਆ ਪਿਸਤੌਲ ਕਿਹੜਾ ਕਹਿੰਦਾ ਇਹਨਾਂ ਕੋਲੇ? ਪਿਸਤੌਲ ਆ।
ਆ ਦੋ ਆ ਬੈਠੇ ਨੇਗੇ ਤੇ
ਪਿਸਤੌਲ ਕਿਹੜੇ ਕੋਲੇ? ਪਿਸਤੌਲ ਹੈਗਾ।
ਆਪੇ ਕਢਾਉਣੀ ਉਹ ਜੋ ਕਹਿੰਦੇ ਆ ਦੋਸਤ ਰੱਖੋ ਨਾ ਕਹਿੰਦੇ ਆ।
10 ਛੁਰੀਆਂ ਕਿੱਥੇ ਆ ਓਏ?
ਉਹ ਉੱਥੇ ਡੇਗ ਗਿਆ ਸੀ ਉਹ।
ਕੌਣ?
ਦਾ ਸੀ ਇਹਨਾਂ ਕੋਲੇ।
ਤੁਸੀਂ ਰੋਜ਼ ਖੋਹਦੇ ਹੋਵੋਗੇ ਉੱਥੇ, ਚੋਰੀ ਕਰਦੇ ਹੋਵੋਗੇ?
ਰੋਜ਼ ਹੀ ਕਰਦੇ
ਨਹੀਂ, ਹੁਣ ਕਿਉਂ ਆਏ ਫਿਰ? ਉੱਥੇ ਬੰਦੇ ਲੰਘਦੇ ਸਾਰੇ ਪਿੰਡ ਦੇ, ਸਾਡਾ ਪਿੰਡ ਹੈ ਇਹ। ਸਾਰੇ ਬੰਦੇ ਲੰਘਦੇ ਉੱਥੋਂ ਦੀ, ਤੁਸੀਂ ਆਏ ਕੀ ਕਰਨ ਓਏ?
ਸਾਰੇ ਬੰਦੇ ਮੇਰੇ ਪਿੰਡ ਦੇ ਜੀ।
ਹਾਂ, ਪਹਿਲਾਂ ਵੀ ਵਾਰਦਾਤਾਂ ਹੋਈਆਂ ਨੇ ਪਹਿਲਾਂ ਵੀ।
ਓਏ ਚਕੇਰੀਆਂ ਦਾ ਮੁੰਡਾ ਮਾਰ ਦਿੱਤਾ ਸੀ ਇੱਕ ਇਹਨਾਂ ਨੇ।
ਦੇਖੋ ਸੰਦ ਕੀ ਕੀ ਸੀ, ਸੱਚੀ ਦੱਸ।
ਦਾ ਮੁੰਡਾ ਲੈਣਾ ਮੋਬਾਈਲ ਲੈ ਕੇ ਉਹ
ਡੇਗਦੀ ਸੀ ਉੱਥੇ ਉਹਨੇ ਜੀ।
ਦਾ ਕਿਹੜੇ ਕੋਲ ਸੀ?
ਨਾ ਉਹਨਾਂ ਲਵੇ ਸੀ।
ਕਿਹਦੇ ਕੋਲ ਸੀ ਦਾ?
ਉਹ ਜਿਹੜਾ ਰੇਹੜੀ ਤੇ।
ਇਹਨਾਂ ਕੋਲੇ ਬਾਈ ਬਹੁਤ ਤਿੱਖੇ ਸੰਦ ਸੀਗੇ, ਦੋ ਬੰਦਿਆਂ ਦੇ ਵਿੱਚ ਇਹਨਾਂ ਨੇ ਹਮਲਾ ਕੀਤਾ, ਖੋਹਿਆ ਵੀ ਹੈ ਨਾ। ਤੇ ਜਿਹੜੇ ਦਾ ਦੂ ਹੈਗੇ ਲਿਓ ਬਾਈ।
ਮੈਂ ਤਾਂ ਕਿਤੇ ਤੇਰੇ ਬਾਰੇ ਦਾ ਲਿਓ ਦਾ।
ਜੇ ਤੁਸੀਂ ਪਛਾਣੋ ਬਾਈ, ਪਛਾਣ ਕੇ ਦੱਸੋ। ਇਹ ਪਿੰਡ ਕੋਈ ਮਾਨਸਾ ਦੱਸਦਾ, ਕੋਈ ਕਿੱਥੋਂ ਦੱਸਦਾ, ਤੇ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਇਹ ਵੀਡੀਓ ਹਰ ਤੱਕ ਪਹੁੰਚ ਸਕੇ। ਇਹ ਇੱਥੇ ਰੋਜ਼ ਵਾਰਦਾਤਾਂ ਹੁੰਦੀਆਂ, ਜਿਹੜਾ ਆਪਣੇ ਅੰਡਰ ਬ੍ਰਿਜ ਆ ਚਕੇਰੀਆਂ ਵਾਲਾ, ਜਿਹੜੇ ਉੱਥੋਂ ਦੀ ਘਟਨਾ ਹੈਗੀ ਇਹ। ਉੱਥੇ ਜਾ ਕੇ ਇਹਨਾਂ ਨੇ ਖੋਹਿਆ ਮੋਬਾਈਲ, ਪਰਸ ਖੋਹ ਕੇ ਇੱਥੇ ਜਵਾਹਰਕੇ ਆ ਕੇ ਇਹਨਾਂ ਨੂੰ ਫੜਿਆ ਗਿਆ ਤੇ ਬਾਬਾ ਅਤਰ ਸਿੰਘ ਰੋਡ ਕੋਲੇ ਆ ਕੇ ਇਹਨਾਂ ਨੂੰ ਇੱਥੇ ਆ ਕੇ ਫੜਿਆ ਗਿਆ ਗਾ। ਇਹ ਤਿੰਨ ਜਣੇ ਸੀ ਬਾਈ, ਇਹਨਾਂ ਕੋਲੇ ਦਾਅ ਸੀ, ਛੁਰੀਆਂ ਛਾਰੀਆਂ ਵੀ ਦੱਸਦੇ ਨੇ, ਬਚਤ ਰਹਿ ਗਈ। ਬੰਦੇ ਨੂੰ ਕੁੱਟਿਆ ਤਾਂ ਹੈਗਾ, ਉਹਦੇ ਪਰਸ ਪੁਰਸ ਖੋਹ ਕੇ ਲੈ ਗਏ। ਤੇ ਉਹ ਬਾਈ ਮੋਬਾਈਲ ਮਿਲ ਗਏ ਤੁਹਾਡੇ? ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਬਾਈ, ਇਹਨਾਂ ਦੀ ਪਛਾਣ ਕਰਿਓ ਇਹ ਕਿਹੜੇ ਪਿੰਡ ਦੇ ਆ, ਇਹ ਸੱਚ ਬੋਲਦੇ ਆ ਕਿ ਝੂਠ ਬੋਲਦੇ ਆ। ਤੇ ਇੱਕ ਆਹ ਹੈਗਾ, ਇਹ ਦੱਸ ਰਹੇ ਆ ਇੱਥੋਂ ਦੇ ਵੀ ਮਾਨਸਾ ਦੇ ਦੱਸ ਰਹੇ ਆ ਇਹ ਤਿੰਨੇ ਜਣੇ। ਪ੍ਰਸ਼ਾਸਨ ਨੂੰ ਕਾਲ ਕੀਤੀ ਹੋਈ ਆ, ਪ੍ਰਸ਼ਾਸਨ ਪਹੁੰਚ ਰਿਹਾ ਥੋੜੇ ਜਿਹੇ ਟਾਈਮ ਦੇ ਵਿੱਚ। ਸਾਰੇ।
ਬਾਬਾ ਚੱਲੀਏ ਹੁਣ ਹੈਂ? ਬਾਈ ਖੜੋ ਹੋ ਯਾਰ, 10 ਮਿੰਟ, ਪੁਲਿਸ ਆਉਂਦੀ ਆ ਭਰਾ।
ਆਉਂਦੇ ਨੇ ਪ੍ਰਸ਼ਾਸਨ ਨੂੰ।
ਨਹੀਂ, ਲਾਈਵ ਹੋ ਗਿਆ।
ਆਹ ਹਾਲਾਤ ਹੋਏ ਖੜੇ ਆ ਬਈ ਅੱਜ ਦੇ ਸਮੇਂ ਦੇ, ਵੀ ਬੰਦੇ ਦਿਹਾੜੀਦਾਰ ਲੰਘਦੇ ਆ, ਰੋਜ਼ ਲੁੱਟਾਂ ਖੋਹਾਂ ਕਰਦੇ ਆ। ਇਹਨਾਂ ਨਾਲ ਗੱਲਬਾਤ ਹੋਈ ਆ।
ਆਹ ਬੰਦੇ ਦਾ ਖੋਇਆ ਮੋਬਾਈਲ ਤੇ ਪਰਸ ਮੇਰੇ ਵੀ 2 ਸਾਲ ਲੈ ਕੇ ਭੱਜੇ।
ਸਾਡੇ ਲਈ ਥੋੜਾ ਚਿਰ ਰਹਿ ਕੇ ਯਾਰ ਉਹੀ ਆ ਰਾਮ ਜਿਹੜਾ ਆਪਣੇ ਲਈ ਉਹੀ ਰਹਿ ਕੇ ਨਾ
ਇਹ ਮਾਰਦੇ ਨਹੀਂ।